ਦੇਖ ਨੀ, ਤੜਕੇ ਦੀ ਲੱਗੀ ਆ, ਟੋਕਰਾ ਪਾਥੀਆਂ ਦਾ ਮਚਾਤਾ ਬੁੜੀ ਨੇ, ਬਾਹਰ ਹੀ ਨਹੀਂ ਨਿਕਲਦੀ। ਜੇ ਐਂ ਕਹਿੰਦੇ ਬੇਬੇ ਉਹ ਗੋਹੇ ਦਾ ਬੱਠਲ ਪਿਆ ਲਿਜਾ ਕੇ ਪੱਥਿਆ ਪੱਥਣ ਮਿਣੇ ਸੌ ਕੜਾ ਸਿਰ 'ਚ ਪਾਣੀ ਦਾ ਪੈ ਜੂ, ਆਖੂ ਮੈਥੋਂ ਨਹੀਂ ਪੱਥੀ ਦਾ ਗੋਹਾ, ਮੈਨੂੰ ਤਾਂ ਭਈ ਪਾਲਾ ਚੜਦਾ। ਇਹਨੂੰ ਮੈਂ ਕਹਿੰਦੀ ਆ ਵੀ ਬਿੰਦ ਝੱਟ ਚੁੱਲ੍ਹੇ ਘਰੋਂ ਪਰੇ ਵੀ ਨਿਕਲ ਜਾ ਹੁਣ, ਬਹੁਤ ਪਾਥੀਆਂ ਮਚਾਤੀਆਂ। ਨੀ ਬੇਬੇ।
ਹਾਂ ਭਾਈ।
ਭਾਈ ਤੜਕੇ ਦੀ ਬੈਠੀ ਆਂ ਚੁੱਲ੍ਹੇ ਕੋਲੇ, ਹੁਣ ਤੂੰ ਚੁੱਲ੍ਹੇ ਕੋਲੇ ਬੈਠੀ ਰਹੇਂਗੀ ਬਸ?
ਹੋਰ ਭਾਈ ਹੁਣ ਕੀ ਕਰਾਂ, ਠੰਡ ਆ ਹਰਪ੍ਰੀਤ, ਦੇਖ ਹੁਣ ਇੰਨੀ ਹਵਾ ਚੱਲਦੀ ਆ, ਦੇਖ ਮੀਂਹ ਪੈ ਗਿਆ ਤੇ ਹੁਣ ਭਾਈ ਪਾਲਾ ਲੱਗਦਾ, ਫਿਰ ਮੈਂ ਚੁੱਲ੍ਹੇ ਮੂਹਰੇ ਬੈਠਾ, ਹੁਣ ਹੋਰ ਕੀ ਕਰਾਂ।
ਬੇਬੇ ਹੁਣ ਐ ਥੋੜੀ ਐ, ਫਿਰ ਐ ਕਰ ਭਾਈ ਕੋਈ ਕੰਮ ਕਰ ਲਾ, ਕੰਮ ਨਾ ਪਾਲਾ ਉਤਰਦਾ ਹੁੰਦਾ, ਨਾਲੇ ਬਹਿ ਕੇ ਪਾਲਾ ਨਹੀਂ ਉਤਰਦਾ ਹੁੰਦਾ। ਕੋਈ ਸਬਜ਼ੀ ਚੀਰ ਲਾ, ਕੋਈ ਮਾੜਾ ਮੋਟਾ ਪਸ਼ੂਆਂ ਕੰਨੀ, ਅੱਗੇ ਤੂੰ ਇੰਨਾ ਕਰਵਾਉਂਦੀ ਮੇਰੇ ਨਾਲ ਆ। ਹੁਣ ਤੜਕੇ ਦਾ ਬਸ ਜਿਉਂ ਚਾਰ ਕਣੀਆਂ ਪੈ ਗਈਆਂ ਅੰਦਰ ਵੜ ਕੇ ਬਹਿ ਗਈ।
ਚਾਰ ਕਣੀਆਂ ਭਾਈ ਦੇਖ ਪਾਇਆ ਕੋਈ ਨਾ, ਦਾਲ ਪਾਣੀ ਤਾਂ ਮੈਂ ਚੀਰ ਦੂੰ, ਚਾ ਸੁੱਕੇ ਸੁੱਕੇ ਚਾਈ ਇੱਧਰ ਤਾਂ ਮੈਂ ਕਰਾ ਦੂੰ ਕੰਮ। ਪਸ਼ੂਆਂ ਕੰਨੀ ਭਾਈ ਦੇਖ ਗਿੱਲਾ ਗਾ ਤੇ ਮੈਨੂੰ ਵੀ ਡਰ ਲੱਗਦਾ ਹਰਪ੍ਰੀਤ ਤਿਲਕਣ ਤੋਂ, ਤੈਨੂੰ ਸਾਂਭਣਾ ਔਖਾ ਹੋ ਜੂ ਜੇ ਮੈਂ ਤਿਲਕ ਕੇ ਡਿੱਗ ਪਈ।
ਠੀਕ ਐ ਬੇਬੇ, ਤੂੰ ਤਾਂ ਤਿਲਕ ਕੇ ਡਿੱਗ ਪਈ, ਤੈਨੂੰ ਤਾਂ ਸਾਂਭਣੀ ਔਖੀ ਹੋ ਜੂ, ਤੇ ਜੇ ਭਲਾ ਮੈਂ ਤਿਲਕ ਕੇ ਡਿੱਗ ਪਈ ਤੇ ਫਿਰ ਮੇਰਾ ਕੀ ਬਣੂ?
ਤੂੰ ਤਾਂ ਭਾਈ ਦੇਖ ਮੈਂ ਤਿਆਰਾਂ, ਤੂੰ ਕਿ ਤਿਲਕ ਕੇ ਡਿੱਗੇ ਹੁੰਦੀ ਕੋ ਤੇਰੇ ਵਰਗੀ ਮੈਂ ਹੁੰਦੀ ਸੀ, ਮੈਂ ਬਥੇਰਾ ਜਮੀ ਚ ਡਰਦੀ ਆਈ ਮੀਂਹ ਚ ਚਿੱਕੜ ਚ ਫਿਰਦੀ ਰਹਿੰਦੀ ਸੀ।
ਠੀਕ ਐ ਬੇਬੇ, ਗੱਲ ਤੇਰੀ ਠੀਕ ਐ, ਮੈਂ ਤਾਂ ਭਾਵੇਂ ਡਿੱਗ ਪਾ, ਮੇਰੀ ਤਾਂ ਭਾਵੇਂ ਲੱਤ ਟੁੱਟ ਜੇ, ਤੇ ਤੂੰ ਨਾ ਚੁੱਲ੍ਹੇ ਕੋਲੋਂ ਉੱਠੀ ਆ। ਤੇਰਾ ਤਾਂ ਇਹੀ ਜੱਬ ਰੂ ਸਿਆਲ ਸਿਆਲ ਜਿੰਨੀਆਂ ਪਾਥੀਆਂ ਉੱਪਰ ਭਰਿਆ ਸੀਗਾ ਬਾਥਰੂਮ ਜਾਂ ਜਿਹੜਾ ਇੱਧਰ ਹੈਗਾ ਆਪਣਾ, ਤੇ ਸਾਰਾ ਮਚਾਦਾ ਨਹੀਂ ਹੈਗੀ। ਆ ਦੇਖ ਲਾ, ਕੁਝ ਭੰਨ ਭੰਨ ਸਿੱਟਤੀਆਂ, ਕੁਝ ਵਿੱਚ ਲਾ ਲਈਆਂ, ਬੂਮਾ ਮਰ ਜਾਣੀ, ਲੱਕੜਾਂ ਵੀ ਨਹੀਂ ਛੱਡਦੀ।
ਕੋਈ ਨਾ
ਆ ਇੱਕ ਆ ਬੈਠੀ ਲੱਕੜ ਧਰੀ ਇੱਕ ਐਡੀ ਮਚਾਤੀ ਆ, ਲੱਕੜਾਂ ਕਾਹਤੋਂ ਲਾਈ ਜਾਂਦੀ ਐ?
ਕੋਈ ਨਾ ਭਾਈ ਫੇਰ ਹੁਣ ਕੁਛ ਨਹੀਂ ਹੁੰਦਾ, ਸੇਕਣਾ ਹੀ ਆ ਭਾਈ ਹੁਣ ਅੱਜ ਕੱਲ੍ਹ ਅੱਗ ਦੀ ਕੋਈ ਵੱਧ ਲੋੜ ਹੁੰਦੀ ਹੈਗੀ।
ਦੇਖ ਬੇਬੇ ਲੱਕੜਾਂ ਮੁੱਲ ਲੈਤੀਆਂ, ਮੈਂ ਤੈਨੂੰ ਦੱਸਾਂ, ਤਿੰਨ ਚਾਰ ਲੱਕੜਾਂ ਧਰੀ ਬੈਠੀਆਂ ਲੈ ਲਾਮੀ ਲਾਮੀ, ਇੱਕ ਆਹ ਧਰ ਲਈ, ਇੱਕ ਆਹ ਧਰ ਲਈ।
ਕੋਈ ਨਾ ਭਾਈ ਫੇਰ ਸੇਕਣਾ ਤਾਂ ਹੈਗਾ ਹੀ ਆ ਭਾਈ, ਹੁਣ ਸੇਕਣਾ ਤਾਂ ਗਰਮੀ 'ਚ ਦੇਖ ਪਾਣੀ ਦੀ ਲੋੜ ਤੇ ਅੱਜ ਕੱਲ੍ਹ ਅੱਗ ਦੀ ਲੋੜ ਭਾਈ।
ਠੀਕ ਹੈ, ਗਰਮੀ ਚ ਤਾਂ ਏਸੀ ਚੋਂ ਨਹੀਂ ਨਿਕਲਦੀ, ਉਹ ਤਾਂ ਤੂੰ ਕਹਿੰਦੀ ਮੈਨੂੰ ਗਰਮੀ ਵਾਲੀ ਆਉਂਦੀ ਹੈ, ਤੇ ਸਿਆਲ ਚ ਚੁੱਲ੍ਹਾ, ਦੋ ਕੰਮ ਹੈ ਤੇਰੇ, ਦੋ ਚਾਰ ਮਹੀਨੇ ਤੇਰੇ ਹੀ ਨਿਕਲ ਜਾਂਦੇ ਹੈਗੇ।
ਚਾਰ ਮਹੀਨੇ ਭਾਈ ਨਿਕਲਣੇ ਕੋਈ ਨਾ, ਫੇਰ ਹੁਣ ਆਪਾਂ ਦੇਖ ਪਾਥੀਆਂ ਪੱਥੀਆਂ ਨੇ, ਹੁਣ ਆਪਾਂ ਸੇਕਣ ਦੀ ਖਾਤਰ ਹੀ ਪੱਥੀਆਂ ਨੇ, ਹੁਣ ਆਪਾਂ ਹੋਰ ਕੀ ਕਰਨਾਗਾ।
ਫਿਰ ਹੁਣ ਐਂ ਕਰ ਨਾ, ਮੈਂ ਐਂ ਕਰਦੀ ਆ, ਜਿਹੜਾ ਗੋਹਾ ਪਿਆ ਨਾ ਸਿੱਟ ਕੇ ਆਉਂਦੀ ਆ, ਤੇ ਉਹਨੂੰ ਤੂੰ ਪੱਥੇ ਹੀ ਜਾ ਕੇ ਪੀੜੀ ਲੈ ਕੇ ਵਗ ਜੀ।
ਹੁਣ ਤਾਂ ਪੁੱਤ ਸੁੱਕਦੀਆਂ ਨਹੀਂ, ਉੱਤੇ ਝੜ ਹੋਇਆ ਪਿਆ, ਪੱਥ ਕੇ ਕੀ ਕਰਾਂਗੇ ਆਪਾਂ, ਗੋਹਾ ਹੁਣ ਸੁੱਕਣਗੇ ਹੀ ਨਹੀਂ।
ਤੇ ਫੇਰ ਵੀ ਮਚਾਵਾਂਗੇ ਕਿੱਥੋਂ ਭਾਈ?
ਕੋਈ ਨਾ ਕਰੋ ਆਪਾਂ ਗਾਹਾਂ ਪਏ ਪੱਥਾਂਗੇ ਫੱਗਣ ਜੇ ਚ, ਉਦੋਂ ਦੇਖ ਕਈ ਮਹੀਨੇ ਪੱਥਾਂਗੇ, ਉਦੋਂ ਦੋ ਗਹਾਰੇ ਜੋੜ ਦੂੰ ਮੈਂ ਤੇਰੇ ਪੱਥ ਕੇ, ਕਹੇ ਜੀਆਂ ਮੈਂ ਹੁਣ ਮਚਾਉਂਗੀ।
ਆਹੋ, ਦੋ ਘਰਿਆਂ ਦਾ ਤਾਂ ਮੈਨੂੰ ਤੇਰਿਆਂ ਦਾ ਪਤੀ ਹੈ ਨਾ। ਹੁਣ ਚੁੱਲ੍ਹਾ ਬੈ ਲੈ ਲਿਆ, ਹੁਣ ਉੱਠਦੀ ਨਹੀਂ, ਮੈਂ ਹੀ ਜਾਵਾਂ।
ਹਜੇ ਭਾਈ ਮੈਥੋਂ ਨਹੀਂ ਉੱਠਿਆ ਜਾਂਦਾ, ਕੋਈ ਨਾ ਮੈਂ ਤੇਰਾ ਦਾਲ ਪਾਣੀ ਚੀਰ ਦੂੰ, ਧਰ ਦੂੰਗੀ ਗਾਂ ਤੇ, ਇੱਧਰਲਾ ਕੰਮ ਮੈਂ ਤੇਰਾ ਸਾਰਾ ਕਰ ਦੂੰ, ਤੂੰ ਇਕੱਲੇ ਬਸ ਪਸ਼ੂ ਸਾਂਭ ਲਾ।
ਨਾ ਫਿਰ ਗੈਸ ਮਚਾਏਂਗੇ, ਚੁੱਲ੍ਹੇ ਤੇ ਦਾਲ ਹੀ ਧਰ ਕੇ ਬਹਿ ਜਾ, ਪਤੀਲਾ ਚੱਕ ਲਿਆ ਉਰੇ।
ਚਲ ਕੋਈ ਨਾ ਫਿਰ ਇੱਥੇ ਧਰ ਦੂੰਗੇ, ਲੱਕੜ ਪਈ ਹੈਗੀ ਆਹ ਪਿਆ ਦੇਖ ਇੱਕ ਵਧੀਆ ਲੱਕੜ ਤੇ ਗੋਹੇ ਪਏ ਨੇ, ਮੈਂ ਇੱਥੇ ਧਰ ਲੂੰ, ਮੈਂ ਤਾਂ ਇੱਥੇ ਹੀ ਰੋਟੀਆਂ ਪਕਾ ਲੂੰਗੀ।
ਚੀਰ ਪਾਈ ਫਿਰ ਲਸਣ ਗੰਢਾ ਚੀਰ ਦੇ ਤੇ ਆਦੀ ਦਾਲ ਧਰ ਲਾ। ਮੈਂ ਤੈਨੂੰ ਦੱਸਾਂ, ਰੋਟੀਆਂ ਤਾਂ ਮੈਂ ਆਪੇ ਲਾ ਲੂੰਗੀ, ਆ ਰੋਟੀਆਂ ਮੋਟੀਆਂ ਮੋਟੀਆਂ ਪਕਾ ਕੇ ਸੁੱਟ ਦੇਂਗੇ, ਜਵਾਕ ਨਹੀਂ ਖਾਂਦੇ ਮੰਨਾ ਵਰਗੀਆਂ।
ਚਲ ਕੋਈ ਨਾ, ਚਲ ਕੋਈ ਨਾ, ਤੂੰ ਪੇੜੇ ਕਰਦੀ ਭਾਈ ਤੇ ਮੈਂ ਆਪੇ ਵੇਲ ਕੇ ਮੈਂ ਪਾ ਦੂੰਗੀ, ਆਪੇ ਮੈਂ ਰਾੜ ਲੂੰਗੀ, ਤੂੰ ਪੇੜੇ ਆਪਦੇ ਛੋਟੇ ਕਰ ਦੇ।
ਚੰਗਾ ਬੇਬੇ, ਰੋਟੀਆਂ ਤਾਂ ਮੈਂ ਗੈਸ ਤੇ ਲਾ ਦੂੰਗੀ, ਕੱਲੀ ਸਬਜ਼ੀ ਬਣਾ ਲਾਇਆ ਕਰ, ਗਾਜਰਾਂ ਦੀ ਬਣਾ ਲਾ, ਜਵਾਕ ਖਾਂਦੇ ਨਹੀਂ ਸਾਗ, ਚਾਰ ਦਿਨ ਹੋ ਗਏ ਸਾਗ ਰਿੰਨ ਕੇ ਪਤੀਲਾ ਸੁੱਟਿਆ ਪਿਆ, ਆਹ ਸਾਗ ਨਾਲ ਢਿੱਡ ਦੁਖਣ ਲੱਗ ਜਾਂਦਾ ਖਾ ਖਾ।
ਜੇ ਭਾਈ ਨਹੀਂ ਧਰਦੀ ਸਾਗ, ਫੇਰ ਤੂੰ ਕਹਿ ਦਿੰਦੀ ਆ ਕਿ ਬੇਬੇ ਸਾਗ ਨਹੀਂ ਧਰਦੀ, ਕਿ ਘੌਲ ਕਰ ਜਾਂਦੀ ਐ। ਇਹੀ ਨਹੀਂ ਭਾਈ ਕਿਸੇ ਪਾਸੇ ਮਾਣ। ਜੇ ਹੁਣ ਮੈਂ ਪਤੀਲਾ ਭਰ ਕੇ ਸਾਗ ਦਾ ਧਰਤਾ, ਹੁਣ ਕਹਿੰਦੀ ਜਵਾਕ ਨਹੀਂ ਖਾਂਦੇ। ਹੁਣ ਚੱਲ ਮੈਂ ਤਾਂ ਭਾਈ ਗਾਜਰਾਂ ਦੀ ਧਰ ਦੂੰਗੀ, ਆਪੇ ਸਵੇਰੇ ਖਾ ਲੈਣਗੇ।
ਅੱਜ ਤਾਂ ਬਾਹਲੀ ਠੰਡ ਐ, ਜਾ ਕੇ ਸੇਕਦੇ ਆਂ। ਲੈ ਉੱਥੇ ਸੱਥ 'ਚ ਐਵੇਂ ਗੱਲਾਂ ਮਾਰੀਏ, ਨਾ ਕੋਈ ਗੱਲ ਨਾ ਬਾਤ, ਐਵੇਂ ਠੰਡ ਚੜਾ ਲਈ। ਹਰਪ੍ਰੀਤ ਅੱਗ ਉੱਗ ਮਚਾਈ ਐ, ਮੈਨੂੰ ਤਾਂ ਠੰਡ ਬਾਹਲੀ ਲੱਗੀ ਜਾਂਦੀ ਐ, ਅੱਜ ਤਾਂ ਬਾਹਲਾ ਪਾਲਾ ਹੈਗਾ।
ਨਾ ਹੋਰ ਤੁਹਾਨੂੰ ਕੋਈ ਮਾਂ ਪੁੱਤਾਂ ਨੂੰ ਕੰਮ ਹੀ ਨਹੀਂ, ਭੱਜੇ ਜਾਂਦੇ ਹੋ। ਕਦੇ ਬੇਬੇ ਬਹਿ ਜਾਂਦੀ ਚੁੱਲ੍ਹੇ ਕੋਲੇ, ਉਹ ਭੱਠੀ ਤਾਂ ਬੇਬੇ ਨਹੀਂ ਬਣਾ ਰੱਖੀ ਚੁੱਲ੍ਹੇ ਦੀ, ਤੜਕੇ ਦਾ ਚਲਾ ਟੋਕਰਾ ਪਾਥੀਆਂ ਦਾ ਮਚਾਤਾ, ਆ ਬੱਠਲ ਹੁਣ ਗਿੱਲੀਆਂ ਸੁੱਕੀਆਂ ਨਾ ਭਰ ਕੇ ਲਿਆਉਣੀਆਂ।
ਪਾਥੀਆਂ ਤੋਂ ਹੋਰ ਕੀ ਕਰਾਉਣਾ ਐ, ਅੱਗ ਹੀ ਮਚਾਉਣੀ ਐ ਸਾਰਾ ਸਿਆਲ ਦਾ।
ਹਾਂ ਨਾ ਉੱਤੋਂ ਦਾ
ਮੇਰੀ ਗੱਲ ਸੁਣ, ਤੂੰ ਪਾਥੀਆਂ ਪਾਦੀ ਰਹਿਣੀ ਐ, ਉਹ ਆਹੀ ਪੋਹ ਮਾਘ ਦੇ ਮਹੀਨੇ ਹੁੰਦੇ ਆ ਸੇਕਣ ਵਾਸਤੇ, ਹੁਣ ਵੀ ਤੈਨੂੰ ਪਾਥੀਆਂ ਮਚਾਉਣ ਨਹੀਂ ਦਿੰਦੀ।
ਉਹ ਫਿਰ ਬਿੰਦ ਝੱਟ ਕੋਈ ਘੰਟਾ ਬਹਿ ਜੇ ਬੰਦਾ, ਐ ਥੋੜੀ ਹੁੰਦਾ ਮੁੜ ਕੇ ਚੁੱਲ੍ਹੋਂ ਕੋਲੋਂ ਨਾ ਉੱਠੋ। ਤੁਸੀਂ ਤਾਂ ਚੁੱਲ੍ਹੇ ਕੋਲੇ ਬਹਿ ਕੇ ਜੰਮ ਜਾਂਦੇ ਹੋ ਸਾਰਾ ਟੱਬਰ।
ਉਹ ਮੇਰੀ ਗੱਲ ਸੁਣ ਲੈ, ਤੂੰ ਤਾਂ ਨਾ ਸਾਰਾ ਦਿਨ ਮੇਰੀ ਮਾਂ ਤੇ ਲੱਗਦੀ ਰਹਿਣੀ ਐ।
ਹਾਂ
ਉਹ ਵਿਚਾਰੀ ਬੁੜੀ ਐ, ਜੇ ਸੇਕ ਲੈਂਦੀ ਐ ਫਿਰ ਕੀ ਗੱਲ ਐ, ਜੇ ਠੰਡ ਲੱਗ ਗਈ ਤੈਨੂੰ ਪਤਾ ਡਾਕਟਰ ਕਿੰਨੇ ਪੈਸੇ ਲਊਗਾ, ਐਡੇ ਨੇ ਤਾਂ ਟੀਕੇ ਲਾਊਗਾ, ਨਾਲੇ ਐਡਾ ਵੱਡਾ ਬਿੱਲ ਬਣਾ ਦੂਗਾ।
ਗੱਲ ਪੱਕੀ ਹੈ ਤੇਰੀ ਹਨਾ, ਤਾਂ ਮੈਂ ਸੋਚਿਆ ਹੀ ਨਹੀਂ ਵੀ ਜੇ ਬੇਬੇ ਨੂੰ ਠੰਡ ਲੱਗ ਗਈ ਤਾਂ ਫੇਰ ਉਹੀ ਗੱਲ, ਜੇ ਕੁਛ ਦੁਖਣ ਲੱਗ ਗਿਆ ਨਾ, ਬਿਮਾਰ ਹੋ ਗਈ, ਉਹ ਦੂਧ ਤੇ ਦੁੱਗਣੇ ਪੈਸੇ ਲਾ ਦੂਗੀ।
ਉਹ ਤੂੰ ਸੋਚੇ ਤਾਂ ਫੇਰ ਹੀ ਜੇ ਤੇਰੇ ਦਿਮਾਗ ਲੱਗਿਆ ਹੋਵੇ, ਦਿਮਾਗ ਦਮੂਗ ਹੈ ਨਹੀਂ ਤੇਰੇ।
ਮੇਰੇ ਤਾਂ ਭਲਾ ਸਿਆਲ ਚ ਕਿੱਥੇ ਹੁੰਦਾ ਦਿਮਾਗ, ਸਿਆਲ ਚ ਤਾਂ ਉਹੀ ਗੱਲ ਚੁੱਲ੍ਹਾ ਮੱਤ ਮਾਰੀ ਰੱਖਦਾ, ਚੁੱਲ੍ਹੇ ਦੇ ਗੋਹੇ ਪਾਥੀਆਂ ਨਹੀਂ ਪੂਰੇ ਆਉਂਦੇ ਸਾਰਾ ਦਿਨ। ਮੈਂ ਤਾਂ ਬੇਬੇ ਨਾਲ ਲੜਦੀ ਸੀ ਵੀ ਜਾਂ ਤਾਂ ਬਿਸਤਰੇ 'ਚ ਬਹਿ ਜਾ ਕਰ, ਜਾਂ ਮਾੜਾ ਮੋਟਾ ਕੋਈ ਕੰਮ ਕਰ ਲਿਆ ਕਰ। ਬੇਬੇ ਹੁਣ ਡੱਕਾ ਤੋੜਨ ਨੂੰ ਤਾਂ ਗਈ, ਕਹਿੰਦੀ ਭਾਈ ਸਬਜ਼ੀ ਇੱਥੇ ਬਣਾ ਦੂੰਗੀ ਚੁੱਲ੍ਹੇ ਤੇ।
ਮੇਰੀ ਗੱਲ ਸੁਣ ਲੈ, ਸਬਜ਼ੀ ਤੈਨੂੰ ਬਣਾ ਨਾ ਸਬਜ਼ੀ ਬਣਾ ਕੇ ਦੀ ਜਾਂਦੀ ਐ।
ਹਾਂ ਕਹਿੰਦੀ ਮੈਂ ਤਾਂ ਤਿਲਕ ਕੇ ਡਿੱਗ ਪਊ। ਹਾਂ
ਹੋਰ ਦੱਸ, ਹੁਣ ਸਿਆਲ ਦਾ ਮਹੀਨਾ ਕੀ ਪਹਾੜੋਂ ਪੱਥਰ ਲਿਆਵੇ ਉਹ ਮੇਰੀ ਮਾਂ?
ਤੇ ਫਿਰ ਮੈਂ ਵੀ ਤਾਂ ਗਿੱਲੇ 'ਚ ਫਿਰਦੀ ਆ, ਤੂੰ ਮਾੜਾ ਮੋਟਾ ਹੱਥ ਲਾ ਲਿਆ ਕਰ ਪਸ਼ੂਆਂ ਦੇ, ਤੂੰ ਨਹੀਂ ਹੱਥ ਲਾਉਂਦਾ ਤੇ ਇੱਥੋਂ ਕੱਲੀ ਚੌਧਰੀ ਸਮਝਦੀ ਐ। ਤੂੰ ਸਾਰਾ ਦਿਨ ਸੱਥ 'ਚ ਗੱਲਾਂ ਮਾਰਿਆ ਆ, ਆ ਕੇ ਚਾਹ ਪੀ ਗਿਆ, ਰੋਟੀ ਖਾ ਗਿਆ, ਫੇਰ ਸੱਥ 'ਚ, ਫੇਰ ਰੋਟੀ ਖਾ ਗਿਆ। ਬਸ ਸਿਆਲ 'ਚ ਤਾਂ ਆਪਾਂ ਵਿਹਲੇ, ਆਪਾਂ ਸੱਥ 'ਚ, ਬੇਬੇ ਚੁੱਲ੍ਹੇ ਮੂਹਰੇ ਤੇ ਹਰਪ੍ਰੀਤ ਕੰਮਾਂ ਨੂੰ।
ਉਹ ਬੇਲਾ ਮੈਨੂੰ ਰੱਬ ਨੇ ਕੀਤਾ ਹੈ।
ਹਾਂ
ਜੀਰੀ ਜੀ ਤਾਂ ਦੇਖ ਲੈ ਤੁਰੇ ਫਿਰਦੇ ਆ ਗਰਮੀ 'ਚ ਤਾਂ ਇੱਕ ਮਿੰਟ ਦੀ ਵੇਲ ਨਹੀਂ ਹੁੰਦੀ। ਉਹ ਰੱਬ ਦਾ ਸ਼ੁਕਰ ਹੈ ਜੱਟ ਦੋ ਮਹੀਨੇ ਵਿਹਲਾ ਦਾ ਹੋ ਜਾਂਦਾ ਕਣਕ ਬੀਜ ਕੇ। ਇਹਦਾ ਮਤਲਬ ਹੁਣ ਸਿਆਲ 'ਚ ਵੀ ਅਸੀਂ ਸਾਰੇ ਕੰਮ ਕਰਦੇ ਰਿਹਾ ਕਰੀਏ ਹੈ।
ਉਹ ਫਿਰ ਮੈਨੂੰ ਐਂ ਦੱਸ, ਕੁੱਲ ਬੰਦਾ ਵਿਹਲਾ ਹੋ ਜਾਂਦਾ ਸਿਆਲ 'ਚ, ਜੱਟ ਕਣਕ ਬੀਜ ਕੇ ਵਿਹਲਾ ਹੋ ਜਾਂਦਾ, ਬੁੜੀਆਂ ਆਰਾਮ ਨਾਲ ਚੁੱਲ੍ਹੇ ਕੋਲੇ ਬਹਿ ਜਾਂਦੀਆਂ, ਰਜਾਈ 'ਚ ਵੜ ਜਾਂਦੀਆਂ ਜਾਂ ਚੁੱਲ੍ਹੇ ਕੋਲੇ ਬਹਿ ਜਾਂਦੀਆਂ, ਤੇ ਸਾਡਾ ਵੇਲਾ ਕਿੱਦਾਂ ਆਊ ਵਿਹਲੀਆਂ ਹੋਣ ਦਾ?
ਉਹ ਤੇਰਾ ਵੇਲਾ ਉਦੇ ਆਊ ਜਿੱਦੇ ਮੇਰੀ ਮਾਂ ਦੀ ਉਮਰ ਦੀ ਹੋ ਗਈ ਤੂੰ, ਉਦੋਂ ਪਹਿਲਾਂ ਨਹੀਂ ਆਉਂਦਾ ਤੇਰਾ ਵੇਲਾ।
ਨਾ ਉਹਨਾਂ ਚੱਕਰ ਮੈਂ ਹੀ ਤੁਰੀ ਫਿਰਾਂ।
ਉਹ ਤੁਰੀ ਫਿਰੂ, ਤੂੰ ਪਹਾੜੋਂ ਪੱਥਰ ਲਿਆਉਣੀ ਐ।
ਤੂੰ ਐ ਕਰ, ਮੈਂ ਤੈਨੂੰ ਦੱਸਾਂ, ਤੂੰ ਨਾ ਹੁਣ ਚੁੱਲ੍ਹੇ ਕੋਲੇ ਬੈਠੀ, ਮੈਂ ਸਾਨੂੰ ਜਾ ਕੇ ਨਹੀਂ ਤਾਂ ਹਰਾ ਪਾਇਆ ਨੇ ਪਾਣੀ ਪਿਆ ਫੇਰ ਬੈਠੀ।
ਮੈਂ ਤਾਂ ਚੁੱਲ੍ਹੇ ਕੋਲੇ ਬੈਠੂਗਾ, ਮੈਨੂੰ ਤਾਂ ਠੰਡ ਲੱਗੀ ਜਾਂਦੀ ਐ।
ਦੇਖ ਮੈਂ ਚੁੱਲ੍ਹਾ ਭੰਨ ਦੂੰ, ਮੈਂ ਤੈਨੂੰ ਦੱਸਾਂ, ਮੈਂ ਲੈ ਕੇ ਕਾੜੀ ਨਾ ਦੋ ਮਾਰੂ ਚੁੱਲ੍ਹੇ ਤੇ ਕਾੜੀਆਂ।
ਬਾਹਲੀ ਸਿਆਣੀ ਐ ਤੂੰ। ਅੱਛਾ ਅੱਛਾ, ਜਦੋਂ ਹੁਣ ਮੈਂ ਸੇਕਣਾ ਸੇਕਣ ਦਾ ਨਾਂ ਲੈਤਾ ਉਦੋਂ ਮੈਂ ਚੁੱਲ੍ਹਾ ਭੰਨ ਦੂੰ।
ਹਾਂ ਆ ਚੁੱਲ੍ਹੇ ਦਾ ਜੱਬ ਛਿੜਿਆ ਰਹਿੰਦਾ
ਤੂੰ ਵੀ ਤਾਂ ਉਹਨਾਂ ਚਿਰ ਪਹਿਲਾਂ ਬੈਠੀ ਹੋਏਂਗੀ ਚੁੱਲ੍ਹੇ ਕੋਲੇ।
ਤੇ ਮੈਂ ਕਿੱਥੇ ਬੈਠੀ ਆ? ਦੇਖ ਲਾ ਨੀ, ਉਹੋ ਜੀ ਮਾਂ ਨੀ ਉਹੋ ਜਿਹਾ ਪੁੱਤ, ਕਿੱਡੇ ਦੇਖ ਲਾ ਹੁਣ ਪਾਥੀਆਂ ਚੱਕ ਚੱਕ ਤੁੰਨੀ ਜਾਂਦੇ, ਬੇਬੇ ਭੱਠੀ ਬਣਾਈ ਰੱਖਦੀ ਆ ਚੁੱਲ੍ਹੇ ਦੀ, ਉੱਡਿਆ ਆਇਆ ਏ ਡੱਕਾ ਏ ਨਹੀਂ ਤੋੜਦਾ। ਕੋਈ ਨੀ ਮੈਂ ਵੀ ਗਿੱਲੀਆਂ ਪਾਥੀਆਂ ਲਿਆ ਕੇ ਛੱਡਦੀ ਆ, ਧੂਆਂ ਕਰੂਈਆਂ ਤੁਹਾਡੀਆਂ ਅੱਖਾਂ 'ਚ ਪਿਆ ਨਾ, ਨਹੀਂ ਮਾਂ ਨੇ ਪੁੱਤ ਦੋਨੀ ਉੱਡ ਜਾਓਗੇ ਚੁੱਲ੍ਹੇ ਕੋਲੋਂ।
ਲੈ ਹੁਣ ਹਰਪ੍ਰੀਤ ਨੂੰ ਪੁੱਛੀ ਜਾਂਦਾ ਕਿ ਅੱਗ ਮਚਾ ਲਈ, ਆਏ ਨੀ ਕਮਲੇ ਨੂੰ ਵੀ ਮੈਂ ਗਾਹਾਂ ਬੇਬੇ ਬੈਠੀ ਹੋਊਗੀ, ਅੱਗ ਮਚਾ ਛੱਡੀ ਹੂ, ਮੈਂ ਸੇਕ ਲਾ। ਆ ਜਾ ਭਾਈ ਸੇਕ ਲਾ, ਕਿਉਂ ਬੋਲੀ ਜਾਂਦਾ ਉਹਦੇ ਨਾਲ ਕਲੇਸਣ ਨਾਲ?
ਬੇਬੇ ਦੇਖ ਲੈ ਕਿੰਨਾ ਮਾੜੀ ਮਾੜੀ ਗੱਲ ਤੇ ਕਲੇਸ਼ ਕਰਦੀ ਰਹਿੰਦੀ ਐ। ਅਕੇ ਲੈ ਜੇ ਤੂੰ ਹੁਣ ਸੇਕਣ ਲੱਗ ਗਿਆ ਨਾ, ਪਹਿਲਾਂ ਬੇਬੇ ਸਿੱਕੀ ਤੜਕੇ ਦੀ, ਮੈਂ ਤਾਂ ਚੁੱਲ੍ਹਾ ਭੰਨ ਦੂੰਗੀ ਚੁੱਲ੍ਹਾ, ਆਈਆਂ ਜਿਹੀਆਂ ਗੱਲਾਂ ਕਰਦੀ ਐ।
ਲੈ ਲੈ ਦੇਖ ਲੈ ਭਾਈ, ਚੁੱਲ੍ਹੇ ਭੰਨਣ ਦੀ ਖਾਤਰ ਹੁੰਦੇ ਆ ਕਿ ਅੱਜ ਕੱਲ ਪੋਹ ਮਾਘ ਦੇ ਮਹੀਨੇ ਸੇਕਣ ਨੂੰ ਹੁੰਦੇ ਨੇ?
ਬੇਬੇ ਪਾਥੀਆਂ ਦਾ ਉਹਨੂੰ ਪਤਾ ਨਹੀਂ ਕੀ ਐ, ਸਾਰਾ ਸਾਲ ਤਾਂ ਪਾਥੀਆਂ ਨੂੰ ਪੱਥਦੀ ਰਹਿੰਦੀ ਐ। ਹੁਣ ਦੇਖ ਲੈ ਸਟੋਰ 'ਚ ਸਾਂਭ ਸਾਂਭ ਕੇ ਰੱਖਦੀ ਰਹਿੰਦੀ ਇਹਨਾਂ ਨੂੰ, ਅਕੇਲੇ ਮਚਾਓ ਨਾ ਪਾਥੀਆਂ ਨੂੰ, ਪਤਾ ਨਹੀਂ ਪਾਥੀਆਂ ਤੋਂ ਕੀ ਕਰਾਊਗੀ।
ਉਹੀ ਤਾਂ ਗੱਲ ਆ ਭਾਈ, ਕੀ ਕਰਾਂ ਭਾਈ, ਪਹਿਲਾਂ ਮੈਨੂੰ ਇੱਥੇ ਭਾਈ ਬਥੇਰਾ ਕੁਛ ਕਹਿ ਕੇ ਗਈ ਐ, ਆਦੀ ਤੂੰ ਤਾਂ ਕਿ ਟੋਕਰਾ ਟੋਕਰਾ ਪਾਥੀਆਂ ਦਾ ਮਚਾ ਦਿੰਨੀ ਆ ਕਿ ਚੁੱਲ੍ਹੇ ਕੋਲੋਂ ਨਹੀਂ ਉੱਠਦੀ। ਆ ਚੁੱਲ੍ਹੇ ਵਿੱਚ ਤਾਂ ਨਾ ਭਾਈ ਬਾਹਲਾ ਕਲੇਸ਼ ਹੁੰਦਾ, ਮੈਂ ਅੱਗ ਮਚਾ ਤਾਂ ਲੈਨੀ ਆ ਪੋਹ ਮਾਘ ਦੇ ਮਹੀਨੇ, ਮੈਨੂੰ ਲੱਗਦਾ ਪਾਲਾ ਨਾ ਮੈਂ ਇੱਥੋਂ ਸਾਰਾ ਦਿਨ ਰਜਾਈ 'ਚ ਬੈਠਾ ਜਾਵੇ।
ਬੇਬੇ ਕਿੰਨਾ ਮਰਜ਼ੀ ਤੇਰੇ ਨਾਲ ਕਲੇਸ਼ ਕਰੀ ਜਾਵੇ, ਕਿੰਨਾ ਲੜਾਈ ਝਗੜਾ ਕਰੀ ਜਾਵੇ, ਚੁੱਪ ਕਰਕੇ ਨਾ ਪਾਥੀਆਂ ਮਚਾ ਲਿਆ ਕਰ, ਸੇਕੀ ਜਾਇਆ ਕਰ, ਨਹੀਂ ਠੰਡ ਲੱਗ ਜੂ ਤੈਨੂੰ।
ਨਾ ਨਾ ਮੈਂ ਉਹਨੂੰ ਕਿੱਥੇ ਆਏ ਭਾਈ ਗੌਲਦੀ ਹੈਗੀ, ਨਾਲ ਤਾਂ ਹੁਣ ਦੇਖ ਨਾ ਤਾਂ ਮੈਂ ਉਹਨੂੰ ਕੰਮ ਕਰਕੇ ਦਿੰਨੀ ਆ। ਹੁਣ ਮੈਂ ਕਿਹਾ ਸਬਜ਼ੀ ਮੈਂ ਤਾਂ ਇੱਥੇ ਹੀ ਬਣਾ ਦੂੰ, ਮੈਂ ਕਿਹਾ ਚੁੱਲ੍ਹੇ ਤੇ, ਨਾ ਤਾਂ ਆਪਣਾ ਗੈਸ ਨਹੀਂ ਮੱਚਣਾ, ਦੇਖ ਉਹੀ ਗੈਸ ਦਾ ਸਰਫਾ ਹੋ ਜੂ, ਨਾਲੇ ਮੈਂ ਕਿਹਾ ਇੱਥੇ ਹੀ ਆਪਾਂ ਰੋਟੀ ਬਣਾ ਲਾਂਗੇ, ਸਾਰੇ ਮੈਂ ਕੰਮ ਕਰ ਦਿੰਨੀ ਆ। ਹਜੇ ਵੀ ਭਾਈ ਸਾਰਾ ਦਿਨ ਨਾ ਬਸ ਕਲੇਸ਼ ਹੀ ਕਰਦੀ ਰਹਿੰਦੀ ਆ, ਕਲੇਸ਼ ਹੀ ਕਰਦੀ ਰਹਿੰਦੀ ਆ।
ਬੇਬੇ ਤੂੰ ਤਾਂ ਦੇਖ ਲੈ ਕਿੰਨੇ ਸਰਫੇ ਕਰਦੀ ਐ ਵੀ ਗੈਸ ਨਾ ਮੱਚੇ। ਉਹ ਨਹੀਂ ਤਾਂ ਬੈਠੀ ਬੈਠੀ ਤੂੰ ਸਬਜ਼ੀ ਚੀਰ ਦਿੰਨੀ ਐ, ਨਾਲੇ ਤੂੰ ਸਬਜ਼ੀ ਬਣਾ ਦਿੰਨੀ ਐ, ਹੋਰ ਇਹਨੂੰ ਕੀ ਚਾਹੀਦਾ ਐ?
ਆ ਚੱਕ, ਆ ਪੀਏ ਸਬਜ਼ੀ ਚੀਰ ਕੇ ਸਿੱਟੀ। ਆ ਫੜ ਬੇਬੇ, ਆ ਫੜ ਪਈ ਆ ਸਬਜ਼ੀ ਤੇ ਆ ਚੱਕ, ਆ ਆ ਸਮਾਨ ਚੱਕੋ ਮਾਂ ਪੁੱਤ, ਉਧਰ ਧਰ ਲਾ, ਥੱਲੇ ਨਾ ਰੇਤਾ ਪਾ ਦੀ ਤੇ ਇਹ ਚ ਧਰ ਲਾ।
ਲੈ ਭਾਈ ਲਿਆ, ਕੋਈ ਨਾ ਕੋਈ ਨਾ ਭਾਈ, ਕੋਈ ਨਾ ਧਰ ਦੂੰ ਮੈਂ ਆਪੇ, ਕੋਈ ਨਾ
ਤੇ ਸਬਜ਼ੀ ਨਾ ਬਣੀ ਚਾਹੀਦੀ, ਮੈਂ ਤੈਨੂੰ ਦੱਸਾਂ ਅੱਧੇ ਘੰਟੇ ਚ, ਐ ਨਾ ਹੋਵੇ ਸੇਕੀ ਜਾਊਂ ਕੱਲਾ।
ਕੋਈ ਨਾ
ਉਹ ਕੋਈ ਨਹੀਂ ਕੋਈ ਨਹੀਂ, ਸਬਜ਼ੀ ਤਾਂ ਤੈਨੂੰ ਬਣਾਊਗੀ, ਬਣਾ ਕੇ ਹੀ ਦੇਊ।
ਹਾਂ, ਪਤੀਲੀ ਕਿੱਥੇ ਐ? ਮੈਂ ਪਤੀਲੀ ਲਿਆ ਕੇ ਦਿੰਨੀ ਆ।
ਕੋਈ ਨਾ, ਮੈਂ ਤਾਂ ਆਪੇ ਚੱਕ ਲੂੰ, ਤੂੰ ਬਸ ਭਾਈ ਆਪਦੀਆਂ ਧਾਰਾਂ ਟੱਪੇ ਕੱਢ ਲਾ ਤੇ ਬਸ ਆਪਦਾ ਮਾਲ ਪਸ਼ੂ ਹੀ ਸਾਂਭ ਲਾ।
ਬੇਬੇ ਇਹਨੂੰ ਆਪਦੇ ਕੰਮਾਂ ਦਾ ਨਹੀਂ ਹੈਗਾ, ਇਹਨੂੰ ਆਏ ਐ ਵੀ ਕਿਤੇ ਬੁੜੀ ਬੇਲੀ ਨਾ ਬਹਿ ਜੇ, ਤੇਰਾ ਪ੍ਰਬੰਧ ਕਰਦੀ ਰਹਿੰਦੀ ਐ ਸਾਰਾ ਦਿਨ।
ਆਹ ਸ਼ਰੀਕਾ ਕਰਦੀ ਆ ਭਾਈ, ਇਹਨੂੰ ਆਇਆ ਵੀ ਮੈਂ ਤਾਂ ਫਿਰਦੀ ਆ ਚੱਕਰ 'ਚ ਮੀਂਹ ਪੈ ਰਿਹਾ ਹੈਗਾ ਤੇ ਵੀ ਬੇਬੇ ਬ- ਬੈਠੀ ਆ ਮੌਜਾਂ ਨਾਲ, ਆਪਾਂ ਨੂੰ ਬੈਠਿਆਂ ਨੂੰ ਨਹੀਂ ਜਾਂਦੀ।
ਹਾਂ ਮੇਰੇ ਤੇ ਵੀ ਖਿੱਚਦੀ ਐ ਅਕੇ ਤੂੰ ਤਾਂ ਚੌਧਰੀ ਬਣਿਆ ਰਹਿਣਾ। ਸਿਆਲ ਚ ਮੈਂ ਆਖਿਆ ਰੱਬ ਨੇ ਵਿਹਲਾ ਕੀਤਾ ਸਾਨੂੰ, ਉਹ ਜੱਟ ਦੇਖ ਲੈ ਕਣਕ ਬੀਜ ਕੇ ਦੋ ਮਹੀਨੇ ਵਿਹਲਾ ਹੋ ਜਾਂਦਾ, ਉਹ ਐਂ ਕਹਿੰਦੀ ਐ ਵੀ ਸਿਆਲ 'ਚ ਵੀ ਤੁਸੀਂ ਕੰਮ ਕਰਦੇ ਰਹੋ। ਲੈ
ਕੋਈ ਨਾ ਭਾਈ, ਹੁਣ ਉਹੀ ਗੱਲ ਮੰਗੂ ਉਹਦਾ ਸਾਉਣ ਪ ਦੇਖ ਲੈ, ਸਾਉਣ 'ਚ ਤੇ ਕਿੰਨਾ ਮੱਛਰ ਹੁੰਦਾ, ਸਾਰੇ ਖੇਤਾਂ 'ਚ ਲੰਘ ਜਾਂਦੇ ਆ, ਤੈਨੂੰ ਫਿਰਦੇ ਨੂੰ ਮੱਛਰ ਖਾ ਜਾਂਦਾ। ਹੁਣ ਬੀਜ ਬਜ਼ਾਰਾ ਹੋ ਗਿਆ, ਜੇ ਹੁਣ ਮਹੀਨਾ ਦੋ ਮਹੀਨੇ ਵਿਹਲੇ ਰਹਿ ਜਾਏਗਾ ਫਿਰ ਭਾਈ ਕਿੰਨੀ ਕੁ ਗੱਲ ਹੈ।
ਕਹਿੰਦੀ ਚਾਹ ਪੀ ਜਾਂਦਾ, ਰੋਟੀ ਖਾ ਜਾਂਦਾ, ਚੌਧਰੀ ਬਣ ਕੇ ਸੱਥ 'ਚ ਬਹਿ ਜਾਂਦਾ। ਉਹ ਨਾਲੇ ਤੇਰੇ ਤੇ ਲੱਗਦੀ ਐ, ਨਾਲੇ ਮੇਰੇ ਤੇ ਲੱਗਦੀ ਐ।
ਇਹ ਤਾਂ ਭਾਈ ਐਂ ਲੱਗਦੀ ਰਹਿੰਦੀ ਹੈ, ਜੇ ਇਹਦੇ ਨਾਲ ਲੜਾਈ ਕਰਨੀ ਹੋਵੇ ਨਾ ਆਪਾਂ ਭਾਈ ਮਾਂ ਪੁੱਤਾਂ ਨੇ, ਭਾਵੇਂ ਸਾਰਾ ਦਿਨ ਲੜੀ ਚੱਲ, ਮੈਂ ਤਾਂ ਚੁੱਪ ਕਰ ਜਾਂਦੀ ਆ, ਮੈਂ ਤਾਂ ਲ- ਬੋਲਦੀ ਨਹੀਂ।
ਬੇਬੇ ਉਹ ਹਾਥੀਆਂ ਮਗਰ ਤਾਂ ਕੁੱਤੇ ਭੌਂਕਦੇ ਹੁੰਦੇ ਨੇ, ਕੁਛ ਨਹੀਂ ਹੁੰਦਾ, ਬੋਲੀ ਜਾਣ ਦੇ, ਚੁੱਪ ਕਰਕੇ ਸੇਕੀ ਜਾਇਆ ਕਰਾ।
ਹੋਰ ਬੋਲੀ ਜਾਂਦੇ ਭਾਈ, ਬਿਠਿਆ ਨਾ ਕਰ। ਨਾ ਨਾ, ਬਸ ਮੈਂ ਤਾਂ ਹੁਣ ਆਪਦੀ ਦਾਲ ਗਾਜਰਾਂ ਚੀਰੀਆਂ ਪਈਆਂ ਦੇਖ, ਤੇ ਬਸ ਮੈਂ ਤਾਂ ਹੁਣ ਧਰ ਦੂੰ, ਆਟਾ ਗੁੰਨ ਲੂ, ਰੋਟੀਆਂ ਪਕਾ ਦੂੰ।
ਬੇਬੇ ਆ ਚੱਕ ਤੂੰ ਲਸਣ ਗੰਢਾ ਨਾ, ਇੱਥੇ ਹੀ ਲਸਣ ਗੰਢਾ ਪਿਆ, ਚੀਰ ਲੈ। ਉਹ ਮੈਂ ਮਾੜਾ ਮੋਟਾ ਮਾਲ ਪਸ਼ੂ ਦਾ ਕੰਮ ਧੰਦਾ ਇਹਦੇ ਨਾਲ ਕਰਾ ਦਿੰਨਾ, ਕੱਲੀ ਵੀ ਫਿਰ ਵਿਚਾਰੀ ਇਹ ਖਿੱਚ ਜਾਂਦੀ ਏ, ਕੀ ਕਰੇ।
ਚੱਲ ਕੋਈ ਨਾ ਭਾਈ, ਵਗ ਜਾ ਤੂੰ ਵੀ ਭਾਈ, ਡਰਦਾ ਮਾੜਾ ਮੋਟਾ ਬਿੰਦ ਤਾਂ ਭਾਈ ਤੂੰ ਮੇਰੇ ਕੰਨੀ ਹੋ ਜਾਣਾ, ਬਿੰਦ ਤੇ ਉਹਦੀ ਮਿਹਨਤ ਕਰਾਉਣ ਲੱਗ ਜਾਣਾ।
ਉਹ ਬੇਬੇ ਉਹ ਡਰ ਕਾਹਦਾ ਹੈ? ਉਹ ਡਰਦਾ ਤਾਂ ਮੈਂ ਕਿਸੇ ਜੱਜ ਤੋਂ ਵੀ ਨਹੀਂ, ਉਹ ਮੈਂ ਤਾਂ ਕਲੇਸ਼ ਤੋਂ ਡਰਦਾ, ਕਲੇਸ਼ ਤੋਂ।
ਚੱਲ ਠੀਕ ਆ ਭਾਈ, ਉਹੀ ਗੱਲ ਮੈਂ ਜੇ ਤੂੰ ਬੈਠਾ ਰਿਹਾ ਇੱਥੇ ਮੇਰੇ ਨਾਲ ਵੀ ਕਲੇਸ਼ ਕਰੀ ਜਾਊ ਤੇ ਵੀ ਬੈਠੇ ਨੇ ਦੋਨੇ ਮਾਂ ਪੁੱਤ। ਚਲ ਹੁਣ ਆਪੇ ਚੱਲ ਨੀਰਾ ਨੂਰਾ ਪਵਾ ਦੂਗਾ, ਨਾਲ ਉਧਰ ਧਾਰਾਂ ਧੂਰਾਂ ਕਢਾ ਦੂ, ਅੰਦਰ ਬਣਾ ਦੂਗਾ ਪਸ਼ੂ। ਬਸ ਮੈਂ ਤਾਂ ਹੁਣ ਆਪਦਾ ਆਟਾ ਗੁੰਨ ਕੇ ਆ ਧਰ ਕੇ ਦਾਲ ਆਟਾ ਗੁੰਨ ਦੂੰ ਤੇ ਰੋਟੀਆਂ ਬਣਾ ਦੂੰ, ਪਤੀਲੀ ਚੱਕ ਕੇ ਲਿਆਵਾਂ, ਤੜਕਾ ਲਾ ਦਿੰਨੀ ਆ ਬਸ।
ਹੋ ਇੱਕ ਤਾਂ ਰੱਬ ਨੂੰ ਪਤਾ ਨਹੀਂ ਕੀ ਹੋ ਗਿਆ, ਇੱਕੇ ਦਮ ਹੀ ਇੰਨੀ ਠੰਡ ਕਰ ਲਈ। ਸਾਡੇ ਤਾਂ ਨਾ ਤਾਂ ਕੋਈ ਲੱਕੜ ਛੱਡੀ ਆ ਬੁੜੀ ਨੇ ਤੇ ਨਾ ਕੋਈ ਉਹੀ ਗੱਲ। ਮੇਰੀ ਤਾਂ ਆਪ ਸੱਸ ਨੇ ਨਾ ਤੜਕੇ ਦੀ ਅੱਗ ਮਚਾ ਰੱਖੀ, ਜਿਹੜੀਆਂ ਲੱਕੜਾਂ ਸੰਭਾਲ ਕੇ ਰੱਖੀਆਂ ਸੀ ਸਾਰੀਆਂ ਮਚਾਤੀਆਂ। ਹਰਪ੍ਰੀਤ ਨੂੰ ਪੁੱਛਦੀ ਆ ਨੀ ਹਰਪ੍ਰੀਤ, ਨੀ ਭੈਣ ਬਣ ਕੇ ਮਿੰਤ ਵਾਲੀ ਗੱਲ ਆ, ਮੈਨੂੰ ਤਾਂ ਨਾ ਪਾਥੀਆਂ ਦਾ ਟੋਕਰਾ ਦੇ ਇੱਕ।
ਹਾਏ ਨੀ। ਹਾਂ ਨੀ ਭੈਣੇ, ਪਾਥੀਆਂ ਦਾ ਟੋਕਰਾ
ਨੀ ਧਾਰੇ ਹੀ ਦੇ ਦੇ, ਅਸਾਂ ਅੱਗ ਮਚਾਉਣ ਬਿਨਾਂ ਝਾਕੀ ਜਾਂਦੇ ਆ।
ਲੈ ਨੀ ਕਮਲ ਗਏ, ਜੇ ਪਾਥੀਆਂ ਸਾਡੀ ਬੁੜੀ ਨੇ ਛੱਡੀਆਂ ਹੋਣਗੀਆਂ ਫੇਰ ਹੀ ਦੇਊਂਗੀ। ਆ ਗਿੱਲੀ ਲੱਕੜ ਲਾਉਣੀ ਆ ਭੈਣੇ ਲਿਜਾ ਕੇ, ਆਪੇ ਨਹੀਂ ਤਾਂ ਧੂੰਆਂ ਨਿਕਲੀ ਜਾਊ ਤੇ ਨਾਲੇ ਆਪੇ ਚੁੱਲ੍ਹੇ ਕੋਲੇ ਬੈਠੀ ਰਹੂ।
ਆਪਾਂ ਨੂੰ ਤਾਂ ਆਪਾਂ ਮੇਰੀ ਗੱਲ ਸੁਣ, ਹੁਣ ਸੁਰਤ ਆਈ ਆ।
ਤੜਕੇ ਦੀ ਬੈਠੀ ਐ। ਹਾਂ
ਜੇ ਐਂ ਪਤਾ ਹੁੰਦਾ ਨਾ ਵੀ ਰਾਤ ਮੀਂਹ ਆਊਗਾ, ਮੈਂ ਤਾਂ ਚੱਕ ਕੇ ਅੰਦਰ ਲਾ ਲੈਂਦੀ, ਸਾਰੀਆਂ ਸਾਰੀਆਂ ਭਿੱਜ ਗਈਆਂ ਪਾਥੀਆਂ।
ਨੀ ਭੈਣੇ, ਸਭ ਦੀਆਂ ਭਿੱਜ ਗਈਆਂ, ਉਹ ਦੇਖ ਲਾ, ਸਾਡੀਆਂ ਤਾਂ ਆਪ ਬਾਹਰੇ ਰਹਿ ਗਈਆਂ। ਆ ਹੁਣ ਲੱਕੜ ਵੀ ਗਿੱਲੀ ਹੋਈ ਪਈ ਐ, ਆਹ ਲਾਉਣੀ ਆ। ਐ ਕਰ, ਕੋਈ ਗਿੱਲੀ ਜੀ ਲੱਕੜ ਭਾਲ ਕੇ ਲਾ ਦੇ ਜਾਂ ਗਿੱਲੀਆਂ ਲਾ ਦੇ ਚਾਰ ਪਾਥੀਆਂ, ਜੋ ਧੂੰਆਂ ਨਿਕਲੀ ਗਿਆ ਨਾ ਆਪੀ ਚੁੱਲ੍ਹਾ ਛੱਡ ਕੇ ਉੱਡ ਜਾਣਗੀਆਂ।
ਨਹੀਂ ਐਵੇਂ ਹੀ ਸੇਕੜੀਆਂ ਤਾਂ ਹੁਣ ਆਪ ਆ, ਹੁਣ ਤਾਂ ਸਾਰਾ ਟੋਕਰਾ ਜਿਹੜਾ ਪਾਥੀਆਂ ਦਾ ਘਰੇ ਪਿਆ ਸੀ ਫੂਕਤਾ, ਆਪ ਵੜ ਗਈ ਹੁਣ ਰਜਾਈ 'ਚ।
ਚੁੱਲ੍ਹੇ ਦਾ ਤਾਂ ਜੱਬ ਹੋ ਗਿਆ।
ਅਸੀਂ ਠੁਰ ਠੁਰ ਕਰਦੇ ਫਿਰਦੇ ਆ, ਕੁੜੇ ਰੋਟੀ ਵੀ ਬਣਾਉਣੀ ਆ, ਸਿਲੰਡਰ ਦੇ ਤਾਂ ਨੇੜੇ ਹੋਣ ਨੂੰ ਜੀ ਨਹੀਂ ਕਰਦਾ।
ਤੇ ਫਿਰ ਹੁਣ ਹੋਰ ਕੀ ਕਰੀਏ? ਨੀ ਐ ਕਰ, ਆਰੇ ਵਾਲੇ ਲੱਕੜਾਂ ਦਿੰਦੇ ਆ, ਪਾਰੇ ਤੋਂ ਲੱਕੜਾਂ ਮੰਗਵਾ ਲੈਣੇ ਆ।
ਹਾਂ, ਮੈਨੂੰ ਤਾਂ ਆਪ ਲੱਗਦਾ ਵੀ ਹਾਂ ਹੀ ਕਰਨਾ ਪਊਗਾ, ਹੋਰ ਤਾਂ ਕੋਈ ਚਾਰਾ ਨਹੀਂ ਹੈਗਾ।
ਉੱਥੇ ਉਹਨਾਂ ਕੋਲੇ ਤਾਂ ਸੁੱਕੀਆਂ ਹੀ ਹੋਣਗੀਆਂ, ਅੰਦਰ ਰੱਖਦੇ ਹੋਣਗੇ।
ਨਾ ਕੀ ਰੇਟ ਰੂਟ ਦਿੰਦੇ ਨੇ?
ਰੇਟ ਤਾਂ ਭੈਣੇ ਦੇਖੋ ਦੇਖਾ, ਕੋਈ ਤਾਂ ਨੌ ਸੌ ਨੂੰ ਦੇਈ ਜਾਂਦਾ, ਕੋਈ ਹਜ਼ਾਰ ਨੂੰ ਦੇਈ ਜਾਂਦਾ, ਕੋਈ ਸੱਤ ਸੌ ਨੂੰ ਦੇਈ ਜਾਂਦਾ। ਤੇ ਆ ਜਿਹੜੀ ਉਹ ਜਿਹੜੀ ਉਹ ਐਡੇ ਐਡੇ ਗਿੱਟੀਆਂ ਜਿਹੀਆਂ ਹੁੰਦੀਆਂ, ਉਹ ਤਾਂ ਕਹਿੰਦੇ ਪੰਜ ਛੇ ਸੌ ਨੂੰ ਦੇ ਦਿੰਦੇ ਆ, ਉਹੀ ਲੈ ਆਉਂਦੇ ਆ।
ਸੱਤ ਸੌ ਵਾਲੀਆਂ ਤਾਂ ਭੈਣੇ ਗਿੱਲੀਆਂ ਹੋਣਗੀਆਂ। ਹਾਂ ਚੱਲ ਫਿਰ ਐਂ ਕਰ, ਮੇਰੀ ਗੱਲ ਸੁਣ, ਤੂੰ ਮੈਨੂੰ ਪੈਸੇ ਦੇ, ਮੈਂ ਤਾਂ ਘਰੋਂ ਚੱਕ ਕੇ ਨਹੀਂ ਲਈ, ਫਿਰ ਆਪਾਂ ਜਾ ਲਈ ਆਉਣੀਆਂ ਜਾ ਕੇ।
ਹਾਂ ਤੇ ਫਿਰ ਤੇਰੇ ਬਾਈ ਨੂੰ ਪੁੱਛ ਲਾਨੇ ਆ, ਉਹ ਮੋਟਰਸਾਈਕਲ ਵਾਲੀ ਰੇਹੜੀ ਜੀ ਲੈ ਜੂਗਾ, ਉਹ ਚ ਧਰ ਲਿਆਊਗਾ।
ਉਹ ਚ ਧਰ ਲਿਆਵਾਂਗੇ, ਮੈਂ ਤਾਂ ਕਬਾਟਲ ਲੈ ਕੇ ਆਉਂਗੀ, ਭਾਵੇਂ ਉਹੀ ਗੱਲ ਹਜ਼ਾਰ ਨੂੰ ਦੇ ਦੇਣਾ।
ਨਾ ਹੁਣ ਆਪਾਂ ਆਰੇ ਤੇ ਵੀ ਚੱਲਾਂਗੇ ਨਾਲ।
ਨਹੀਂ ਦੇਖ ਕੇ ਲਿਆਵਾਂਗੇ, ਬੰਦਿਆਂ ਦਾ ਕੀ ਪਤਾ, ਇਹਨਾਂ ਨੂੰ ਤਾਂ ਐ ਨਹੀਂ ਪਤਾ ਵੀ ਗਿੱਲੀਆਂ ਪਾ ਦੇਣ, ਫਿਰ ਫੇਰ ਉੱਥੇ ਮੱਥਾ ਮਾਰੀ ਜਾਵਾਂਗਾ।
ਫਿਰ ਤੇਰੇ ਬਾਈ ਨੂੰ ਤਾਂ ਬੋਲ ਮਾਰ ਲਾਂ, ਕਿੱਧਰ ਗਏ? ਮਾੜਾ ਜਿਹਾ ਉਰੇ ਆਇਓ।
ਜਾਂ ਬੋਲ ਮਾਰ ਕੇ ਲਿਆ।
ਨੀ ਚੁੱਲ੍ਹੇ ਕੋਲ ਹੀ ਬੈਠਾ ਹੋਊ, ਉਹ ਵੀ ਮਾਂ ਵਰਗਾ ਹੈ, ਦੋਨੇ ਮਾਂ ਪੁੱਤ ਚੁੱਲ੍ਹੇ ਕੋਲ ਹੀ ਨਹੀਂ ਉੱਠਦੇ।
ਇਹੋ ਜੀ ਰਾਤ ਦੀ ਇੱਕੇ ਦਮ ਮੀਂਹ ਪੈ ਗਿਆ, ਇਹੋ ਜੀ ਠੰਡ ਹੋਈ ਆ, ਉਧਰੋਂ ਤਾਂ ਰਾਤ ਮੀਂਹ ਚ ਉਹੀ ਗੱਲ ਲੱਕੜਾਂ ਨਹੀਂ ਰੱਖੀਆਂ ਅੰਦਰ, ਪਾਥੀਆਂ ਨਹੀਂ ਰੱਖੀਆਂ।
ਹਾਂ
ਆ ਦੇਖ ਲੈ ਅੱਜ ਦੋ ਇੱਕ ਭਰਦੇ ਫਿਰਦੇ ਆ।
ਕੀ ਕਹਿਣੀ ਐ?
ਆ ਹੁਣ ਜੀ ਦੇਖ, ਤੜਕੇ ਦੇ ਲੱਗੇ ਚੁੱਲ੍ਹਾ ਫੂਕਣ ਮਾਂ ਪੁੱਤ, ਪਾਥੀਆਂ ਫੂਕਤੀਆਂ ਇਹਦੀ ਸੱਸ ਨੇ ਫੂਕਤੀਆਂ ਉਧਰੋਂ ਸਾਰੀਆਂ। ਐਂ ਕਰ, ਮੋਟਰਸਾਈਕਲ ਵਾਲੀ ਰੇੜੀ ਲਿਆ ਕੱਢ ਕੇ ਤੇ ਅਸੀਂ ਜਾਂ ਨਗਾਰੇ ਤੇ ਉੱਥੋਂ ਲਿਆਵਾਂਗੇ ਅਹ, ਹਾਂ, ਮੁੱਲ ਲਿਆਵਾਂਗੇ ਲੱਕੜਾਂ ਹੁਣ।
ਆ ਜਾ, ਲੱਕੜਾਂ ਦੀ ਭਰ ਕੇ ਲਿਆਉਣੇ ਆ ਰੇੜੀ।
ਨਾ ਮੁੱਲ ਲਿਆਵਾਂਗੇ ਲੱਕੜਾਂ?
ਹਾਂ।
ਪਾਥੀਆਂ ਸਾਰੀਆਂ ਮੁੱਕ ਗਈਆਂ।
ਤੇ ਪਾਥੀਆਂ ਪਾਥੀਆਂ ਕਿੱਥੇ ਪਾਥੀਆਂ ਕਿੰਨੀਆਂ ਬਣੀਆਂ?
ਬੇ ਭਰਾਵਾ, ਮੁੱਕੀਆਂ ਕਾਹਨੂੰ ਨੇ, ਪਈਆਂ ਤਾਂ ਬਥੇਰੀਆਂ, ਮੀਂਹ ਚ ਭਿੱਜ ਗਈਆਂ ਰਾਤ।
ਮੁੱਕੀਆਂ ਨਹੀਂ, ਭਿੱਜ ਗਈਆਂ ਬਾਹਰ।
ਅੱਛਾ, ਭਿੱਜ ਗਈਆਂ।
ਆ ਦੇਖ ਲੈ ਦੇ ਆਪਣੇ ਹੋ ਪਈਆਂ ਭਿੱਜੀਆਂ।
ਹੁਣ ਬਾਲਣ ਹੈ ਨਹੀਂਗਾ, ਨਾ ਤਾਂ ਪਾਥੀਆਂ ਨੇ ਨਾ ਲੱਕੜਾਂ ਨੇ, ਸਭ ਕੁਝ ਗਿੱਲਾ ਹੋ ਗਿਆ।
ਆ ਗਿੱਲੀ ਲੱਕੜ ਹੈ।
ਉਹ ਚਲੋ ਫਿਰ ਆਪਾਂ ਆਰੇ ਤੋਂ ਲਿਆਉਣੇ, ਕੀ ਗੱਲ ਐ?
ਓਏ ਆ ਮਾਸਟਰ ਵੀ ਲੈਂਦਾ ਆਪਣਾ ਆਰੇ ਤੋਂ, ਆਜੋ ਆਪਾਂ ਵਗ ਚੱਲੋ।
ਉਹ ਚਲੋ ਅੱਜ ਆਪਾਂ ਗਿੱਟੀ।
ਚਲੋ ਚਲੋ, ਆ ਮੈਨੂੰ ਤਾਂ ਲੱਗਦਾ ਮਾਸਟਰ ਵੀ ਆਰੇ ਤੇ ਹੀ ਜਾਂਦਾ ਲੱਕੜਾਂ ਵੇਖਣ।
ਉਹ ਆਪਣੇ ਨਾਲ ਲੱਕੜਾਂ ਕਿੰਨੀਆਂ
ਲੱਕੜਾਂ ਨੂੰ ਜਾਂਦਾ ਹੈ।
ਹਾਂ ਆ ਜਾ।
ਭਰੀ ਵੇ ਬੱਚ
ਨਹੀਂ ਆ
ਤੂੰ ਰੇੜੀ ਲਿਆ
ਰਿਆਈਆਂ ਨੇ।
ਜਾ। ਨਹੀਂ ਹੁਣ ਤਾਂ ਉਹ- ਉਹ ਮਾਸਟਰ ਗਿਆ, ਉਹ ਸਕੂਲ ਚ ਲੈ ਕੇ ਜਾਂਦਾ, ਅਸੀਂ ਉਹਦੇ ਨਾਲ ਇਕੱਠਾ ਰੇਟ ਕਰਾ ਲਾਂਗੇ।
ਨੀ, ਬਾਈ ਨੂੰ ਕਹੇ ਦੇ ਨੀ, ਇਹ ਘੱਟ
ਚੰਗਾ, ਤੁਸੀਂ ਐਂ ਕਰੋ, ਜਾ
ਹਾਂ,
ਘੱਟ ਰੇਟ ਚ ਲੈ ਕੇ ਆਉਂਦਾ।
ਕੇ ਗਿੱਟੀ ਜੀ ਕਢਾਓ, ਮੈਂ ਮੋਟਰਸਾਈਕਲ ਮਗਰ ਪਾ ਕੇ ਰੇੜੀ ਲਿਆਉਣਾ।
ਤੂੰ ਪਾ ਕੇ ਰੇੜੀ ਲਿਆ, ਅਸੀਂ ਜਾਂਦੀਆਂ। ਨਹੀਂ ਆ ਜਾ, ਉਹਨੂੰ ਪੁੱਛ ਲਾਂਗੇ ਬਾਈ ਨੂੰ, ਬਾਈ ਸਾਨੂੰ ਵੀ ਦਵਾ ਦੇ ਰੇਟ ਜੇ ਨਾ।
ਨੀ ਆ ਜਾ, ਆ ਜਾ।
ਚੱਲ ਚੱਲ, ਭੱਜੀਆਂ ਚੱਲ ਗਏ ਭੈਣੇ, ਸੁੱਕੀਆਂ ਮਿਲ ਜਾਣ।